ਹਾਂਜੀ ਦੋਸਤੋ, mehfil ਦੇ ਵਿੱਚ ਆਪ ਸਭ ਦਾ ਸਵਾਗਤ ਹੈ ਤੇ ਮੈਂ ਤੁਹਾਡਾ ਦੋਸਤ ਜਸਕਰਨ। ਅੱਜ ਆਪਾਂ ਤੁਹਾਡੇ ਨਾਲ ਇੱਕ ਜ਼ੇਨ ਕਥਾ ਸਾਂਝੀ ਕਰਨ ਜਾ ਰਹੇ ਹਾਂ। ਕਥਾ ਦਾ ਨਾਮ ਹੈ ਕੀ ਅਜਿਹਾ ਹੈ। ਲਓ ਜੀ, ਸ਼ੁਰੂ ਕਰਨ ਜਾ ਰਹੇ ਹਾਂ ਕਹਾਣੀ। ਇੱਕ ਨੌਜਵਾਨ ਭਿਕਸ਼ੂ ਕਿਊਟੋ ਸ਼ਹਿਰ ਦੇ ਨੇੜੇ ਰਹਿੰਦਾ ਸੀ। ਉਹ ਸੁੰਦਰ ਸੀ, ਜਵਾਨ ਸੀ ਅਤੇ ਸਾਰਾ ਸ਼ਹਿਰ ਉਸ ਤੋਂ ਖੁਸ਼ ਸੀ। ਹਰ ਕੋਈ ਉਸ ਦੀ ਇੱਜ਼ਤ ਕਰਦਾ ਸੀ। ਉਹ ਉਸ ਨੂੰ ਮਹਾਨ ਸੰਤ ਮੰਨਦੇ ਸਨ। ਪਰ ਇੱਕ ਦਿਨ ਸਭ ਕੁਝ ਉਲਟ-ਪੁਲਟ ਹੋ ਗਿਆ। ਪਿੰਡ ਵਿੱਚ ਇੱਕ ਕੁੜੀ ਗਰਭਵਤੀ ਹੋ ਗਈ। ਉਸ ਦੇ ਮਾਤਾ-ਪਿਤਾ ਉਸ ਨੂੰ ਪੁੱਛਦੇ ਰਹੇ, ਪਰ ਉਸਨੇ ਕੁਝ ਨਾ ਦੱਸਿਆ। ਘਰਦਿਆਂ ਦੀ ਮਾਰ ਫਟਕਾਰ ਸਹਿੰਦੀ ਰਹੀ। ਪਰ ਜਿਸ ਦਿਨ ਬੱਚਾ ਪੈਦਾ ਹੋਇਆ, ਮਾਤਾ-ਪਿਤਾ ਅਤੇ ਸਾਰੇ ਪਿੰਡ ਵਾਲਿਆਂ ਨੇ ਸਖਤੀ ਨਾਲ ਪੁੱਛਿਆ ਤਾਂ ਉਹ ਕੁੜੀ ਘਬਰਾ ਗਈ। ਉਸਨੇ ਸਭ ਨੂੰ ਦੱਸਿਆ ਕਿ ਉਹ ਨੌਜਵਾਨ ਭਿਕਸ਼ੂ ਇਹ ਸਭ ਕਾਸੇ ਲਈ ਜ਼ਿੰਮੇਵਾਰ ਹੈ। ਸਾਰਾ ਪਿੰਡ ਉਸ ਭਿਕਸ਼ੂ ਦੇ ਖਿਲਾਫ ਹੋ ਗਿਆ। ਲੋਕ ਇਕੱਠੇ ਹੋ ਕੇ ਉਸ ਕੋਲ ਗਏ, ਉਸ ਨੂੰ ਬਹੁਤ ਅਪਸ਼ਬਦ ਕਹੇ ਅਤੇ ਗੁੱਸੇ ਵਿੱਚ ਉਸ ਦੀ ਝੌਂਪੜੀ ਨੂੰ ਅੱਗ ਲਾ ਦਿੱਤੀ। ਸਵੇਰ ਦਾ ਸਮਾਂ ਸੀ, ਸਰਦੀਆਂ ਦੀ ਠੰਡੀ ਸਵੇਰ। ਉਹਨਾਂ ਨਵਜੰਮੇ ਬੱਚੇ ਨੂੰ ਉਸ ਭਿਕਸ਼ੂ ਦੇ ਅੱਗੇ ਸੁੱਟ ਦਿੱਤਾ। ਕੁੜੀ ਦੇ ਪਿਤਾ ਨੇ ਭਿਕਸ਼ੂ ਨੂੰ ਕਿਹਾ, ਇਹ ਤੇਰਾ ਬੱਚਾ ਹੈ, ਇਸ ਨੂੰ ਤੂੰ ਹੀ ਸੰਭਾਲ। ਭਿਕਸ਼ੂ ਨੇ ਬਸ ਇੰਨਾ ਹੀ ਕਿਹਾ, ਕੀ ਅਜਿਹਾ ਹੈ? ਅਤੇ ਤਦੇ ਬੱਚਾ ਰੋਣ ਲੱਗ ਪਿਆ। ਤਾਂ ਭਿਕਸ਼ੂ ਭੀੜ ਨੂੰ ਭੁੱਲ ਕੇ ਬੱਚੇ ਨੂੰ ਪਰਚਾਉਣ ਲੱਗ ਪਿਆ। ਭੀੜ ਭਿਕਸ਼ੂ ਦੀ ਝੌਂਪੜੀ ਨੂੰ ਸਾੜ ਕੇ ਵਾਪਸ ਪਰਤ ਗਈ। ਇੱਧਰ ਬੱਚੇ ਨੂੰ ਭੁੱਖ ਲੱਗੀ, ਪਰ ਭਿਕਸ਼ੂ ਕੋਲ ਦੁੱਧ ਖਰੀਦਣ ਲਈ ਪੈਸੇ ਨਹੀਂ ਸਨ। ਤਾਂ ਉਹ ਪਿੰਡ ਵਿੱਚ ਬੱਚੇ ਲਈ ਭੀਖ ਮੰਗਣ ਗਿਆ, ਪਰ ਹੁਣ ਉਸ ਨੂੰ ਕੌਣ ਭੀਖ ਦਿੰਦਾ? ਜੋ ਵਿਅਕਤੀ ਕੁਝ ਸਮਾਂ ਪਹਿਲਾਂ ਤੱਕ ਮਹਾਤਮਾ ਸੀ, ਹੁਣ ਉਹ ਮਹਾਪਾਪੀ ਹੋ ਗਿਆ ਸੀ। ਉਸ ਨੂੰ ਭੀਖ ਕੌਣ ਦਿੰਦਾ? ਉਹ ਜਿੱਥੇ ਵੀ ਗਿਆ, ਲੋਕਾਂ ਨੇ ਆਪਣੇ ਘਰਾਂ ਦੇ ਦਰਵਾਜ਼ੇ ਬੰਦ ਕਰ ਲਏ। ਹਰ ਥਾਂ ਉਸ ਨੂੰ ਨਿੰਦਾ ਅਤੇ ਗਾਲਾਂ ਹੀ ਮਿਲੀਆਂ। ਅਖੀਰ ਭਿਕਸ਼ੂ ਉਸੇ ਘਰ ਦੇ ਸਾਹਮਣੇ ਪਹੁੰਚ ਗਿਆ ਜੋ ਉਸ ਬੱਚੇ ਦੀ ਮਾਂ ਦਾ ਘਰ ਸੀ। ਉਹ ਕੁੜੀ ਬਹੁਤ ਸੰਤਾਪਤ ਸੀ। ਤਦੇ ਉਸਨੇ ਬੱਚੇ ਦੇ ਰੋਣ ਦੀ ਆਵਾਜ਼ ਸੁਣੀ। ਦਰਵਾਜ਼ੇ ਤੇ ਖੜਾ ਭਿਕਸ਼ੂ ਕਹਿ ਰਿਹਾ ਸੀ, ਮੈਨੂੰ ਕੁਝ ਨਾ ਦਿਓ, ਮੈਂ ਇੱਕ ਪਾਪੀ ਹਾਂ, ਪਰ ਇਹ ਬੱਚਾ ਤਾਂ ਪਾਪੀ ਨਹੀਂ ਹੈ, ਇਸ ਦੇ ਲਈ ਥੋੜਾ ਦੁੱਧ ਦੇ ਦਿਓ। ਤਾਂ ਫਿਰ ਉਸ ਕੁੜੀ ਤੋਂ ਨਾ ਰਿਹਾ ਗਿਆ। ਉਸਨੇ ਸਾਰਿਆਂ ਦੇ ਸਾਹਮਣੇ ਮੰਨਿਆ ਕਿ ਉਸਨੇ ਬੱਚੇ ਦੇ ਅਸਲ ਪਿਤਾ ਨੂੰ ਛੁਪਾਉਣ ਲਈ ਇਸ ਭਿਕਸ਼ੂ ਦਾ ਨਾਮ ਲੈ ਲਿਆ ਸੀ। ਇਹ ਬਿਲਕੁਲ ਬੇਕਸੂਰ ਹੈ। ਹੁਣ ਸਾਰਾ ਨਗਰ ਫਿਰ ਤੋਂ ਭਿਕਸ਼ੂ ਦੇ ਦੁਆਲੇ ਇਕੱਠਾ ਹੋ ਗਿਆ। ਲੋਕ ਉਸ ਦੇ ਪੈਰੀਂ ਪੈ ਗਏ ਅਤੇ ਮਾਫੀ ਮੰਗਣ ਲੱਗੇ ਅਤੇ ਕੁੜੀ ਦੇ ਪਿਤਾ ਨੇ ਆ ਕੇ ਬੱਚੇ ਨੂੰ ਭਿਕਸ਼ੂ ਤੋਂ ਵਾਪਸ ਲੈ ਲਿਆ ਅਤੇ ਹੰਝੂਆਂ ਨਾਲ ਭਰੀਆਂ ਅੱਖਾਂ ਨਾਲ ਕਿਹਾ, ਤੁਸੀਂ ਪਹਿਲਾਂ ਹੀ ਇਹ ਕਿਉਂ ਨਹੀਂ ਦੱਸਿਆ? ਤੁਸੀਂ ਸਵੇਰੇ ਹੀ ਇਨਕਾਰ ਕਿਉਂ ਨਹੀਂ ਕੀਤਾ ਕਿ ਇਹ ਬੱਚਾ ਤੁਹਾਡਾ ਨਹੀਂ ਹੈ?
ਤਾਂ ਫਿਰ ਵੀ ਭਿਕਸ਼ੂ ਨੇ ਬਸ ਇੰਨਾ ਹੀ ਕਿਹਾ, ਕੀ ਅਜਿਹਾ ਹੈ? ਸਵੇਰ ਵੇਲੇ ਭਿਕਸ਼ੂ ਨੇ ਕਿਹਾ ਸੀ, ਕੀ ਅਜਿਹਾ ਹੈ? ਇਹ ਬੱਚਾ ਮੇਰਾ ਹੈ। ਅਤੇ ਦੁਪਹਿਰ ਨੂੰ ਵੀ ਉਹਨੇ ਉਹੀ ਗੱਲ ਕਹੀ, ਕੀ ਅਜਿਹਾ ਹੈ? ਇਹ ਬੱਚਾ ਮੇਰਾ ਨਹੀਂ ਹੈ। ਇਸੇ ਤਰ੍ਹਾਂ ਤੁਸੀਂ ਵੀ ਇਸ ਸੂਤਰ ਨੂੰ ਜੀਵਨ ਵਿੱਚ ਲਾਗੂ ਕਰਨਾ ਹੈ। ਤੁਸੀਂ ਸਨਮਾਨ ਅਤੇ ਅਪਮਾਨ ਵਿੱਚ, ਅਸਮਾਨਤਾ ਦੇ ਵਿੱਚ ਸਮਾਨਤਾ ਰੱਖਣੀ ਹੈ। ਘੇਰੇ ਤੇ ਜੋ ਵੀ ਹੋਵੇ, ਪਰ ਅੰਦਰੂਨੀ ਕੇਂਦਰ ਉੱਥੇ ਦਾ ਉੱਥੇ ਰਹਿਣਾ ਚਾਹੀਦਾ ਹੈ। ਘੇਰਾ ਤਾਂ ਬਦਲੇਗਾ ਹੀ, ਪਰ ਤੁਹਾਨੂੰ ਨਹੀਂ ਬਦਲਣਾ ਚਾਹੀਦਾ, ਕਿਉਂਕਿ ਤੁਸੀਂ ਦੋਵੇਂ ਹੋ, ਘੇਰਾ ਅਤੇ ਕੇਂਦਰ। ਇਸ ਲਈ ਕਿਹਾ ਗਿਆ ਹੈ, ਅਸਮਾਨਤਾ ਵਿੱਚ ਸਮਾਨਤਾ ਰੱਖੋ। ਸੋ ਦੋਸਤੋ, ਇਹ ਸੀ ਜ਼ੇਨ ਕਥਾ ਕੀ ਅਜਿਹਾ ਹੈ। ਉਮੀਦ ਹੈ ਤੁਹਾਨੂੰ ਇਹ ਕਥਾ ਪਸੰਦ ਆਈ ਹੋਊਗੀ। ਜੇਕਰ ਵੀਡੀਓ ਚੰਗੀ ਲੱਗਦੀ ਹੁੰਦੀ ਆ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਔਰ ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਸਾਡਾ ਕੰਮ ਕਿਸ ਤਰ੍ਹਾਂ ਦਾ ਲੱਗ ਰਿਹਾ। ਔਰ ਜਿਹੜੇ ਦੋਸਤ ਸਾਡੇ ਇਸ ਚੈਨਲ ਤੇ ਨਵੇਂ ਆ, ਉਹ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਤਾਂ ਕਿ ਜੋ ਸਾਡੀਆਂ ਭਵਿੱਖ ਦੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।